ਮੇਰੇ ਸਤਿਕਾਰਯੋਗ ਆਗੂ ਸਾਥੀਓ, ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਸਾਥੀਓ, ਲਗਭਗ ਆਪਾਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਮਨਰੇਗਾ ਦੇ ਕੰਮਾਂ ਦੇ ਵਿੱਚ ਮੀਟਿੰਗਾਂ ਕਰਨ ਲਈ। ਅੱਜ ਵੀ ਅਸੀਂ ਸ਼ੁੱਕਰਵਾਰ 31 ਤਰੀਕ ਲਗਭਗ ਸਵੇਰੇ 10 ਵਜੇ ਅਸੀਂ ਜਿਹੜਾ ਚੰਡੀਗੜ੍ਹ ਪਹੁੰਚ ਗਏ ਸੀਗੇ ਐਸਸੀ ਕਮਿਸ਼ਨ ਚੇਅਰਮੈਨ ਨੂੰ ਮਿਲਣ ਵਾਸਤੇ ਅਤੇ ਮੀਟਿੰਗ ਕਰਨ ਵਾਸਤੇ, ਵੀ ਅੱਗੇ ਅਸੀਂ ਜਿਹੜਾ ਮੁੱਦਾ ਫਿਰੋਜ਼ਪੁਰ ਦੇ ਵਿੱਚ ਪਰਮਾਨੈਂਟ ਟੈਂਟ ਲਾ ਕੇ ਬੈਠਣਾ ਹੈ, ਤਾਂ ਉਸ ਟੈਂਟ ਦੇ ਵਿੱਚ ਇਕੱਲੀ ਮਨਰੇਗਾ ਨਹੀਂ ਹੈ। ਮਨਰੇਗਾ ਤੋਂ ਇਲਾਵਾ ਸਾਡੀਆਂ ਹੋਰ ਬੜੀਆਂ ਹੱਕੀ ਮੰਗਾਂ ਨੇ, ਜਿਹੜੀਆਂ ਕਿ ਲਾਭਪਾਤਰੀ ਕਾਰਡ, BPL card, ਨੀਲਾ ਕਾਰਡ, ਪੀਲਾ ਕਾਰਡ ਅਤੇ ਮੈਡੀਕਲ ਸਹੂਲਤਾਂ ਦਾ ਕਾਰਡ ਅਤੇ ਹੋਰ ਬਹੁਤ ਕਾਰਡ ਨੇ ਜਿਹੜੇ ਬਣੇ ਹੋਏ ਨੇ, ਲੇਕਿਨ ਸਰਕਾਰ ਉਹਦੇ ਤੇ ਕੋਈ ਸਹੂਲਤ ਨਹੀਂ ਦੇ ਰਹੀ। ਤਾਂ ਇਹ ਵੀ ਲਾਗੂ ਕਰਵਾਉਣ ਦੀ ਅੱਜ ਦੀ ਮੀਟਿੰਗ 'ਚ ਗੱਲ ਕਰਨੀ ਆ। ਇਸ ਤੋਂ ਇਲਾਵਾ ਕਿ ਲੋਨ ਨੇ ਜਿਹੜੇ ਸਰਕਾਰੀ, ਸਾਡੇ ਬੀਬੀਆਂ, ਸਾਡੀਆਂ ਭੈਣਾਂ, ਸਾਡੀਆਂ ਧੀਆਂ ਲੋਨ ਪ੍ਰਾਈਵੇਟ ਚੱਕਦੀਆਂ, ਜਦੋਂ ਉਹ ਬੈਂਕ ਦੇ ਵਿੱਚ ਪਾਸ ਹੁੰਦਾ ਲੋਨ ਤੇ ਸਾਡੇ ਖਾਤੇ 'ਚ ਆਉਂਦਾ, ਉਦੋਂ ਜੋੜ ਲਾ ਲਿਆ ਕਰੋ, ਤੇ ਜਦੋਂ ਕਿਸ਼ਤਾਂ ਆਪਾਂ ਵਾਪਸ ਕਰਨੀਆਂ ਹੁੰਦੀਆਂ, ਤਾਰਨੀਆਂ ਹੁੰਦੀਆਂ, ਉਦੋਂ ਜੋੜ ਲਾ ਲਿਆ ਕਰੋ ਕਿ ਸਾਡੇ ਤੋਂ ਡਬਲ ਪ੍ਰਾਈਵੇਟ ਲੋਨ ਵਾਲੇ ਜਿਹੜੇ ਪੈਸਾ ਵਸੂਲ ਕਰ ਲੈਂਦੇ ਨੇ। ਇਹ ਵੀ ਸਾਡਾ ਮੁੱਦਾ ਹੈਗਾ ਕਿ ਸਰਕਾਰੀ ਲੋਨ ਦਿੱਤਾ ਜਾਵੇ ਇਸੇ ਤਰਜ਼ ਤੇ। ਇਸੇ ਤਰ੍ਹਾਂ ਹੀ ਸਾਡਾ ਪੜ੍ਹਾਈ ਦਾ ਵਿਸ਼ਾ ਸੀ। ਸਾਡੇ ਬਹੁਤ ਸਾਥੀ ਵੱਖ-ਵੱਖ ਪੰਜਾਬ ਤੋਂ ਜਥੇਬੰਦੀਆਂ ਨੇ ਇੱਕ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਹੁਕਮ ਜਾਰੀ ਕਰਾਏ ਸੀ ਕਿ ਸਾਡੇ ਬੱਚੇ ਜਿਹੜੇ ਸਕਾਲਰਸ਼ਿਪ ਵਜ਼ੀਫੇ ਮਿਲਣ ਤੇ ਪੜ੍ਹਾਈ ਫ੍ਰੀ ਹੋਵੇ, ਭਾਵੇਂ ਉਹ ਸਰਕਾਰੀ ਹਸਪੀਟਲ ਹੋਵੇ, ਭਾਵੇਂ ਪ੍ਰਾਈਵੇਟ ਹੋਵੇ, ਤਾਂ ਜਿਹੜੇ ਸਾਡੇ ਬੱਚੇ ਪੜ੍ਹ ਰਹੇ ਨੇ ਉਹਨਾਂ ਦੀਆਂ ਨੌਕਰੀਆਂ ਐਸਸੀ ਕੈਟਾਗਰੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤੀਆਂ ਜਾਣ। ਇਹ ਵੀ ਸਾਡਾ ਮੁੱਦਾ ਹੈਗਾ। ਇਸ ਤੋਂ ਇਲਾਵਾ ਮੁੱਦੇ ਸਾਡੇ ਜਿਹੜਾ ਸਰਕਾਰ ਨੇ ਲਾਲ ਲਕੀਰ ਦੇ ਅੰਦਰ ਲੋਕ ਬੈਠੇ ਸੀ, ਉਹਨਾਂ ਦੀਆਂ ਰਜਿਸਟਰੀਆਂ ਕਰਨ ਦਾ ਵਾਅਦਾ ਕੀਤਾ ਸੀ, ਉਹ ਵੀ ਮੁੱਦਾ ਸਾਡੇ ਕੋਲੇ ਹੈਗਾ। ਮੁੱਦੇ ਸਾਡੇ ਕੋਲੇ ਲਗਭਗ ਬਹੁਤ ਨੇ, 13-14 ਨੇ। ਅੱਜ ਇਹਨਾਂ ਮੁੱਦਿਆਂ ਤੇ ਐਸਸੀ ਕਮਿਸ਼ਨ ਚੇਅਰਮੈਨ ਨਾਲ ਮੀਟਿੰਗ ਵਿੱਚ ਅਸੀਂ ਗੱਲ ਕਰਾਂਗੇ ਵੀ ਇਸ ਮੁੱਦਿਆਂ ਲਈ ਅਸੀਂ ਲਗਾਤਾਰ ਪਰਮਾਨੈਂਟ ਅਸੀਂ ਬੈਠਣਾ, ਪਰਮਾਨੈਂਟ ਬੈਠਣਾ। ਤਾਂ ਉਹ ਸਾਡੀ ਤੁਸੀਂ ਕੀ ਸਪੋਰਟ ਕਰਦੇ ਹੋ? ਸਾਨੂੰ ਪੂਰੀ ਉਮੀਦ ਆ ਕਿ ਸਾਡੀ ਐਸਸੀ ਕੈਟਾਗਰੀ ਦੇ ਨਾਲ ਸੰਬੰਧਿਤ ਸਾਡਾ ਐਸਸੀ ਕਮਿਸ਼ਨ ਚੇਅਰਮੈਨ ਜਿਹੜਾ ਹੈਗਾ, ਕੋਈ ਨਾ ਕੋਈ ਸਾਨੂੰ ਇਹਦੇ ਤੇ ਸਹਿਯੋਗ ਕਰੇਗਾ, ਚਾਹੇ ਪ੍ਰਸ਼ਾਸਨ ਦੇ ਨਾਲ ਇੱਥੋਂ ਫੋਨ ਰਾਹੀਂ, ਚਾਹੇ ਲੈਟਰ 'ਚ, ਚਾਹੇ ਉੱਥੇ ਮੀਟਿੰਗ ਕਰਾਉਣ ਦੇ ਵਿੱਚ ਹੀ ਸਾਡਾ ਸਹਿਯੋਗ ਦੇਵੇ ਤੇ ਅਸੀਂ ਬਹੁਤ ਅੱਗੇ ਅਸੀਂ ਆਪਣੇ ਹੱਕਾਂ ਨੂੰ ਲਾਗੂ ਕਰਵਾ ਸਕਦੇ ਹਾਂ। ਬੜੀ ਪਾਵਰ ਹੁੰਦੀ ਐਸਸੀ ਕਮਿਸ਼ਨ ਚੇਅਰਮੈਨ ਕੋਲੇ। ਜੇ ਪਰਮਾਤਮਾ ਨੇ ਉਹਨਾਂ ਦੇ ਮਨ ਵਿੱਚ ਕੋਈ ਨਾ ਕੋਈ ਦਇਆ ਹੋਈ ਤੇ ਸਾਨੂੰ ਉਹ ਪੂਰਾ ਸਹਿਯੋਗ ਦੇਣਗੇ। ਤਾਂ ਸਾਥੀਓ, ਲਗਭਗ ਮਨਰੇਗਾ ਦੀ ਕੱਲੀ ਗੱਲ ਜ਼ਿਲ੍ਹਾ ਫਿਰੋਜ਼ਪੁਰ 'ਚ ਨਹੀਂ ਹੈ, ਬਾਕੀ ਕੱਲ੍ਹ ਵੀ ਅਸੀਂ 30 ਤਰੀਕ ਨੂੰ ਫਤਿਹਗੜ੍ਹ ਸਾਹਿਬ ਦੇ ਵਿੱਚ ਬਹੁਤ ਵੱਡਾ ਇਕੱਠ ਕੀਤਾ ਤੇ ਮੀਟਿੰਗ ਹੋਈ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਲੇਕਿਨ ਹੋਰ ਵੀ ਬਹੁਤ ਜਗ੍ਹਾ ਤੇ ਜਿਹੜੀਆਂ ਮੀਟਿੰਗਾਂ ਹੋ ਰਹੀਆਂ। ਲਗਭਗ ਆਪਾਂ ਹੁਣ ਪੰਜਾਬ ਲੈਵਲ ਤੇ 25 ਤੋਂ ਲੈ ਕੇ 30 ਹਜ਼ਾਰ ਮਨਰੇਗਾ ਮਜ਼ਦੂਰ ਇਕੱਠਾ ਕਰ ਸਕਦੇ ਹਾਂ, ਚਾਹੇ ਦਿੱਲੀ ਜਾਣਾ ਪਵੇ ਤੇ ਤਾਂ ਵੀ ਕਰ ਸਕਦੇ ਹਾਂ। ਸਾਥੀਓ, ਬੜੀ ਆਸ ਨਾਲ ਤੁਹਾਡੇ ਤੋਂ ਇੱਕ ਉਮੀਦ ਰੱਖੀ ਆ ਕਿ ਤੁਸੀਂ ਸਾਰੇ ਹੀ ਮੇਰੇ ਤਰ੍ਹਾਂ ਆਪਣੇ ਆਪ ਨੂੰ ਜ਼ਿੰਮੇਵਾਰ ਸਮਝੋ। ਉਹ ਮਨਰੇਗਾ ਮਜ਼ਦੂਰ ਹੀ ਨਹੀਂ ਹੈ, ਉਹ ਇੱਕ ਮਨਰੇਗਾ ਮਜ਼ਦੂਰ ਆਗੂ ਵੀ ਹੈਗਾ ਹੈ। ਮਨਰੇਗਾ ਮਜ਼ਦੂਰਾਂ ਦਾ ਉਹ ਜੌਬ ਕਾਰਡ ਬਣਿਆ, ਉਹ ਮਨਰੇਗਾ ਦਾ ਮਾਲਕ ਵੀ ਹੈਗਾ ਹੈ, ਪਰ ਮਾਲਕਾਂ ਨੂੰ ਕੰਮ ਨਹੀਂ ਮਿਲ ਰਿਹਾ। ਤਾਂ ਚੋਰ ਜਿਹੜੇ ਹੈਗੇ ਆ, ਉਹ ਨਜਾਇਜ਼ ਹਾਜ਼ਰੀਆਂ ਲਾ ਰਹਿੰਦੇ ਆ। ਇੱਕ ਅਸੀਂ 8 ਤਰੀਕ ਦੀ ਇੱਕ ਡਾਟਾ ਚੱਕਿਆ ਹੋਇਆ, ਉਹਦੇ 'ਚ ਪਿਛਲੀਆਂ ਸਰਦੀਆਂ ਦੀ ਫੋਟੋ ਲਾ ਕੇ ਲਗਾਤਾਰ ਮਸਟੋਲਾਂ ਤੇ ਇੱਕ ਹੀ ਫੋਟੋ ਐਡਿਟ ਕਰਕੇ ਤੇ ਪੈਸੇ ਕਢਵਾਏ ਗਏ ਆ। ਅੱਜ ਅਸੀਂ 30 ਤਰੀਕ ਦਾ ਇੱਕ ਮਸਟੋਲ ਚੱਕਿਆ ਹੋਇਆ ਕਿ ਉਹਦੇ ਉੱਤੇ ਸਾਰੀਆਂ ਬੀਬੀਆਂ ਹੈਗੀਆਂ, ਉਹ ਬੀਬੀਆਂ ਜਿਹੜੀਆਂ ਹੈਗੀਆਂ ਉਹ ਕੰਮ ਨਹੀਂ ਕਰ ਰਹੀਆਂ, ਉੱਥੇ ਬੰਦਿਆਂ ਦੇ ਨਾਮ ਆ ਰਹੇ ਆ। ਸਾਨੂੰ ਐਡੀਸ਼ਨਲ ਡਿਪਟੀ ਕਮਿਸ਼ਨਰ ਵੱਲੋਂ ਮੀਟਿੰਗ ਮਿਲੀ ਸੀਗੀ। ਉਸ ਮੀਟਿੰਗ ਵਿੱਚ ਸਾਰੇ ਬੀਡੀਪੀਓ, ਸਾਰੇ ਏਪੀਓ ਹੈਗੇ ਸੀ। ਉਹ ਕਹਿੰਦੇ ਸੀ ਹੁਣ ਜਿਹੜੀ ਐਪ ਚਾਲੂ ਕੀਤੀ ਹੋਈ ਆ, ਉਹ ਇੱਕ ਅੱਖਾਂ ਨੂੰ ਸਕੈਨ ਕਰਕੇ ਹਾਜ਼ਰੀ ਲੱਗਦੀ ਆ, ਤਾਂ ਇਹ ਕਿੱਥੇ ਗਏ ਆ ਵਾਅਦੇ? ਇਸ ਦੇ ਸਬੰਧ ਵਿੱਚ ਅਸੀਂ ਐਤਵਾਰ ਦੀ ਮੀਟਿੰਗ ਦੇ ਵਿੱਚ ਵੱਡਾ ਫੈਸਲਾ ਲੈ ਕੇ ਅੱਗੇ ਸਾਰੇ ਹੀ ਗੱਲਬਾਤ ਕਰਾਂਗੇ, ਅੱਗੇ ਕੀ ਸੰਘਰਸ਼ ਕਰਨਾ, ਕਿਸ ਤਰੀਕੇ ਨਾਲ ਲਾਗੂ ਕਰਨਾ। ਜੇ ਸਾਥੀਆਂ ਨੇ ਸਾਨੂੰ ਪੂਰੇ ਮਾਣ ਨਾਲ ਅਤੇ ਪੂਰੀ ਜ਼ਿੰਮੇਵਾਰੀ ਦੇ ਨਾਲ ਸਹਿਯੋਗ ਦੇਣ ਦਾ ਭਰੋਸਾ ਦਵਾਇਆ, ਤਾਂ ਫਿਰ ਅਸੀਂ ਅੱਗੇ ਗੱਲ ਕਰਾਂਗੇ, ਅੱਗੇ ਕੰਮ ਕਰਾਂਗੇ। ਤਾਂ ਇੰਨਾ ਕਹਿੰਦਿਆਂ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ।
ਤੁਸੀਂ।